ਨਵਜੋਤ ਸਿੱਧੂ ਪੰਜਾਬ ਦੀ ਸਿਆਸਤ ਦੇ ਵਿੱਚ ਕੁਝ ਜ਼ਿਆਦਾ ਸਰਗਰਮ ਨਹੀਂ ਨੇ, ਪੰਜਾਬ ਦੀ ਸਿਆਸਤ ਤੋਂ ਕਾਫੀ ਦੂਰ ਨਜ਼ਰ ਆਉਂਦੇ ਨੇ। ਪਰ ਹੁਣ ਚਰਚਾਵਾਂ ਚੱਲੀਆਂ ਨੇ ਕਿ ਨਵਜੋਤ ਸਿੰਘ ਸਿੱਧੂ ਦੀ ਪੰਜਾਬ ਦੀ ਸਿਆਸਤ 'ਚ ਵਾਪਸੀ ਹੋ ਸਕਦੀ ਹੈ। ਇਹ ਚਰਚਾਵਾਂ ਨੇ ਤੇ ਇਸੇ ਵਿਚਾਲੇ ਨਵਜੋਤ ਸਿੱਧੂ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਇੱਕ ਤਸਵੀਰ ਸਾਂਝੀ ਕੀਤੀ ਗਈ, ਜਿਸ ਨੇ ਇਹ ਚਰਚਾਵਾਂ ਨੂੰ ਹੋਰ ਤੇਜ਼ ਕਰ ਦਿੱਤਾ ਹੈ। ਇਹ ਤਸਵੀਰ ਨਵਜੋਤ ਸਿੱਧੂ ਦੀ ਪ੍ਰਿਯੰਕਾ ਗਾਂਧੀ ਦੇ ਨਾਲ ਹੈ। ਉਹਨਾਂ ਨੇ ਮੁਲਾਕਾਤ ਕੀਤੀ ਪ੍ਰਿਯੰਕਾ ਗਾਂਧੀ ਦੇ ਨਾਲ ਤੇ ਫਿਰ ਉਸ ਨੂੰ ਆਪਣੇ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ ਤੇ ਕੁਝ ਨਾਲ ਹੀ ਲਾਈਨਾਂ ਵੀ ਲਿਖੀਆਂ। ਨਵਜੋਤ ਸਿੱਧੂ ਨੇ ਸੋਸ਼ਲ ਮੀਡੀਆ ਦੇ ਉੱਤੇ ਪ੍ਰਿਯੰਕਾ ਗਾਂਧੀ ਨਾਲ ਤਸਵੀਰ ਸਾਂਝੀ ਕਰਦੇ ਲਿਖਿਆ ਕਿ ਮੈਂ ਆਪਣੇ ਲਾਈਟ ਹਾਊਸ ਤੇ ਗਾਈਡਿੰਗ ਐਂਜਲ ਨੂੰ ਮਿਲਿਆ। ਨਾਲ ਹੀ ਉਹਨਾਂ ਨੇ ਉਹਨਾਂ ਦਾ ਧੰਨਵਾਦ ਵੀ ਕੀਤਾ। ਨਵਜੋਤ ਸਿੱਧੂ ਲਿਖਦੇ ਨੇ, ਔਖੇ ਤੋਂ ਔਖੇ ਸਮੇਂ 'ਚ ਸਾਥ ਦੇਣ ਲਈ ਧੰਨਵਾਦੀ ਹਾਂ। ਦੱਸ ਦਈਏ ਕਿ navjot kaur sidhu ਤਾਂ ਪਹਿਲਾਂ ਹੀ ਸਰਗਰਮ ਹੋ ਚੁੱਕੇ ਨੇ ਅੰਮ੍ਰਿਤਸਰ ਆਪਣੇ ਹਲਕੇ ਦੇ ਵਿੱਚ। ਉਹਨਾਂ ਨੇ ਕਿਹਾ ਸੀ ਕਿ ਨਵਜੋਤ ਸਿੱਧੂ ਦਾ ਤੇ ਪਤਾ ਨਹੀਂ, ਪਰ ਮੈਂ ਸਿਆਸਤ 'ਚ ਵਾਪਸੀ ਕਰ ਰਹੀ ਹਾਂ ਤੇ ਉਹਨਾਂ ਦੀ ਸਰਗਰਮੀ ਵੀ ਕਾਫੀ ਦੇਖਣ ਨੂੰ ਮਿਲੀ। ਵੋਟ ਚੋਰੀ ਨੂੰ ਲੈ ਕੇ ਉਹਨਾਂ ਦੇ ਵੱਲੋਂ ਇਲਜ਼ਾਮ ਵੀ ਲਗਾਏ ਗਏ ਪੰਜਾਬ ਸਰਕਾਰ ਦੇ ਉੱਤੇ ਤੇ ਕਾਫੀ ਸਰਗਰਮ ਇਸ ਵੇਲੇ ਅੰਮ੍ਰਿਤਸਰ ਦੇ ਵਿੱਚ navjot kaur sidhu ਨਜ਼ਰ ਆ ਰਹੇ ਨੇ। ਤੇ ਇਸ ਤੋਂ ਬਾਅਦ ਫਿਰ ਇਹ ਸਵਾਲ ਆਇਆ ਤੇ ਕੀ ਹੁਣ navjot kaur sidhu ਦੇ ਨਾਲ ਨਵਜੋਤ ਸਿੱਧੂ ਵੀ ਪੰਜਾਬ ਦੀ ਸਿਆਸਤ 'ਚ ਵਾਪਸੀ ਕਰਨਗੇ? ਕੀ ਹਾਈ ਕਮਾਂਡ ਉਹਨਾਂ ਨੂੰ ਹਰੀ ਝੰਡੀ ਦੇ ਦੇਗੀ ਕਿ ਤੁਸੀਂ ਵਾਪਸੀ ਕਰ ਲਵੋ? ਤੇ ਇਸੇ ਵਿਚਾਲੇ ਹੁਣ ਇੱਕ ਤਸਵੀਰ ਸਾਹਮਣੇ ਆਉਂਦੀ ਹੈ ਨਵਜੋਤ ਸਿੱਧੂ ਦੀ ਪ੍ਰਿਯੰਕਾ ਗਾਂਧੀ ਦੇ ਨਾਲ, ਜਿਸ ਤੋਂ ਬਾਅਦ ਲੱਗ ਰਿਹਾ ਹੈ ਕਿ ਹਾਂ, ਹੁਣ ਨਵਜੋਤ ਸਿੱਧੂ ਪੰਜਾਬ ਦੀ ਸਿਆਸਤ 'ਚ ਜਲਦ ਹੀ ਵਾਪਸੀ ਕਰਨਗੇ। ਉਹ ਵੀ ਮੁੜ ਤੋਂ ਸਰਗਰਮ navjot kaur sidhu ਦੇ ਵਾਂਗ ਆਪਣੇ ਹਲਕੇ ਦੇ ਵਿੱਚ ਨਜ਼ਰ ਆ ਸਕਦੇ ਨੇ। ਜੇਕਰ ਅਜਿਹਾ ਹੁੰਦਾ, ਫਿਰ ਕਾਂਗਰਸ ਦੇ ਕਾਫੀ ਸਮੀਕਰਨ ਬਦਲ ਸਕਦੇ ਨੇ। ਜੋ ਕਾਂਗਰਸ ਦੇ ਵਿੱਚ ਪਹਿਲਾਂ ਹੀ ਕਲੇਸ਼ ਚੱਲ ਰਿਹਾ, ਮੁੱਖ ਮੰਤਰੀ ਦੇ ਦਾਅਵੇਦਾਰ ਬਹੁਤ ਨੇ ਤੇ ਇੱਕ ਹੋਰ ਦਾਅਵੇਦਾਰ ਜਿਹੜਾ ਹੈ ਉਹ ਪੰਜਾਬ ਕਾਂਗਰਸ ਦੇ ਵਿੱਚ ਆਵੇਗਾ, ਨਵਜੋਤ ਸਿੰਘ ਸਿੱਧੂ। ਜਦੋਂ ਨਵਜੋਤ ਸਿੰਘ ਸਿੱਧੂ ਕੀ ਵਾਪਸੀ ਕਰਦੇ ਨੇ, ਇਹ ਸਵਾਲ ਹੈ, ਹੁਣ ਇਹ ਦੇਖਣ ਵਾਲੀ ਗੱਲ ਹੋਵੇਗੀ। ਤੇ ਜੇ ਉਹ ਵਾਪਸ ਆਉਂਦੇ ਨੇ ਫਿਰ ਕੀ ਜਿਹੜੇ ਹਾਲਾਤ ਨੇ, ਕੀ ਸਮੀਕਰਨ ਨੇ ਕਾਂਗਰਸ ਦੇ ਦੇਖਣ ਨੂੰ ਮਿਲ ਸਕਦੇ ਨੇ, ਇਹ ਵੀ ਜਿਹੜਾ ਇਹ ਬਹੁਤ ਖਾਸ ਹੋਵੇਗਾ ਦੇਖਣਾ। ਭਵਿੱਖ ਦੀ ਬੁੱਕਲ 'ਚ ਛੁਪਿਆ ਹੋਇਆ ਹੈ ਕਿ ਕੀ ਨਵਜੋਤ ਸਿੱਧੂ ਵਾਪਸੀ ਆਉਂਦੇ ਨੇ ਜਾਂ ਨਹੀਂ ਆਉਂਦੇ। ਪਰ ਜੋ ਅੱਜ ਉਹਨਾਂ ਨੇ ਤਸਵੀਰ ਸਾਂਝੀ ਕੀਤੀ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਪ੍ਰਿਯੰਕਾ ਗਾਂਧੀ ਦੇ ਨਾਲ, ਉਸ ਤੋਂ ਬਾਅਦ ਤੇ ਚਰਚਾਵਾਂ ਕਾਫੀ ਤੇਜ਼ ਹੋ ਗਈਆਂ ਨੇ ਤੇ ਅਜਿਹਾ ਲੱਗ ਰਿਹਾ ਹੈ ਕਿ ਹੁਣ ਨਵਜੋਤ ਸਿੱਧੂ ਦੀ ਵਾਪਸੀ ਜਲਦ ਹੋ ਸਕਦੀ ਹੈ।